ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਪ੍ਰੋਟੀਨ ਸੈਲਡ, ਜੋ ਕਿ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ ਤੇ ਬਣਾਉਣਾ ਬਹੁਤ ਜ਼ਿਆਦਾ ਆਸਾਨ ਆ। ਤੁਸੀਂ ਘਰ ਦੇ ਸਮਾਨ ਤੋਂ ਹੀ ਇਹ ਸੈਲਡ ਆ ਜਿਹੜਾ ਆਸਾਨੀ ਦੇ ਨਾਲ ਬਣਾ ਸਕਦੇ ਹੋ। ਸਾਰੀ ਰੈਸਪੀ ਆ ਮੈਂ ਇਸ ਵੀਡੀਓ ਦੇ ਵਿੱਚ ਡਿਟੇਲ ਦੇ ਨਾਲ ਜਿਹੜੀ ਸ਼ੇਅਰ ਕਰੂੰਗੀ। ਤੁਸੀਂ ਇਹਨੂੰ ਸੈਲਡ ਦੀ ਤਰ੍ਹਾਂ ਵੀ ਖਾ ਸਕਦੇ ਹੋ ਜਾਂ ਇਸ ਤਰ੍ਹਾਂ ਜਿਵੇਂ ਰੈਪ ਬਣਿਆ ਹੋਇਆ, ਰੈਪ ਦੀ ਤਰ੍ਹਾਂ ਵੀ ਖਾ ਸਕਦੇ ਹੋ। ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਕੋਈ ਵੀ ਸਬਜ਼ੀਆਂ ਪਾ ਸਕਦੇ ਹੋ, ਸਰਦੀਆਂ ਗਰਮੀਆਂ ਦੇ ਹਿਸਾਬ ਨਾਲ। ਇਸ ਤਰ੍ਹਾਂ ਦੀ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਸਾਰੀਆਂ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕਣ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਸੈਲਡ ਬਣਾਉਣ ਲਈ ਸਮਾਨ ਦੇਖ ਲੈਂਦੇ ਹਾਂ। ਪਨੀਰ ਲਿਆ ਮੈਂ ਥੋੜ੍ਹਾ ਜਿਹਾ, ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਸਾਰੀਆਂ ਚੀਜ਼ਾਂ ਜਿਹੜੀਆਂ ਲੈ ਸਕਦੇ ਹੋ। ਉਸ ਤੋਂ ਬਾਅਦ ਆਪਾਂ ਕੱਟੇ ਹੋਏ ਪਿਆਜ਼ ਲਏ ਆ। ਮੈਂ ਪਿਆਜ਼ ਇਸ ਤਰ੍ਹਾਂ ਲੰਬੇ ਕੱਟੇ ਆ, ਤੁਸੀਂ ਆਪਣੇ ਹਿਸਾਬ ਨਾਲ ਵੀ ਕੱਟ ਸਕਦੇ ਹੋ। ਸ਼ਿਮਲਾ ਮਿਰਚਾਂ ਕੱਟੀਆਂ ਨੇਗੀਆਂ। ਮਟਰ ਆ ਜਿਹੜੇ ਮੈਂ ਉਬਾਲ ਕੇ ਲਏ ਆ, ਹਜੇ ਗਰਮ ਆ, ਧੂੰਆਂ ਨਿਕਲ ਰਿਹਾ, ਤੁਹਾਨੂੰ ਦਿਖ ਰਿਹਾ ਹੋਊਗਾ। ਆਪਾਂ ਥੋੜ੍ਹਾ ਜਿਹਾ ਸਲਾਦ ਪੱਤਾ ਕੱਟਿਆ, ਨਾਲ ਹੀ ਆਪਾਂ ਧਨੀਆ ਕੱਟਿਆ ਏ, ਟਮਾਟਰ ਕੱਟੇ ਨੇ, ਥੋੜ੍ਹਾ ਜਿਹਾ ਆਪਾਂ ਅਦਰਕ ਕੱਟਿਆ, ਇਹ ਚੁਕੰਦਰ ਵੀ ਆਪਾਂ ਥੋੜ੍ਹਾ ਜਿਹਾ ਲਿਆ ਏ। ਤੁਸੀਂ ਮਾਤਰਾ ਇਹ ਜਿਹੜੀ ਵਧਾ ਘਟਾ ਵੀ ਸਕਦੇ ਹੋ, ਪਰ ਇਹ ਬਿਲਕੁਲ ਪਰਫੈਕਟ ਮਾਤਰਾ ਹੈ ਜਿਹੜੀ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ। ਤੁਸੀਂ ਇਹਦੇ ਵਿੱਚ ਗਾਜਰਾਂ ਵੀ ਜਿਹੜੀਆਂ ਕੱਟ ਕੇ ਪਾ ਸਕਦੇ ਹੋ ਬਰੀਕ, ਜਾਂ ਫਿਰ ਬਰੋਕਲੀ ਬੋਇਲ ਕਰਕੇ ਵੀ ਪਾ ਸਕਦੇ ਹੋ, ਜਾਂ ਕੋਈ ਹੋਰ ਸਬਜ਼ੀ ਤੁਸੀਂ ਐਡ ਕਰਨਾ ਚਾਹੁੰਦੇ ਹੋ, ਐਡ ਕਰ ਸਕਦੇ ਹੋ। ਸਲਾਦ ਪੱਤੇ ਦੀ ਮਾਤਰਾ ਵੀ ਮੈਂ ਘੱਟ ਰੱਖੀ ਹੈ ਤਾਂ ਕਿ ਤੁਹਾਨੂੰ ਸਲਾਦ ਆ ਜਿਹੜਾ ਕੌੜਾ ਨਾ ਲੱਗੇ ਬਿਲਕੁਲ ਵੀ। ਸਾਰੀਆਂ ਚੀਜ਼ਾਂ ਆਪਾਂ ਜਿਹੜੀਆਂ ਇੱਕ ਸਾਈਡ ਤੇ ਕਰ ਦਿੰਦੇ ਹਾਂ ਤੇ ਪਨੀਰ ਆਪਾਂ ਇੱਕ ਕੌਲੀ ਦੇ ਵਿੱਚ ਕੱਢ ਲੈਂਦੇ ਹਾਂ, ਕਿਉਂਕਿ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਪਨੀਰ ਨੂੰ ਫਰਾਈ ਕਰਾਂਗੇ। ਫਰਾਈ ਕਰਨ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਦੇਗੀ ਲਾਲ ਮਿਰਚ ਪਾ ਦੇਵਾਂਗੇ ਤੇ ਗਰਮ ਮਸਾਲਾ ਪਾ ਦੇਵਾਂਗੇ। ਤੁਸੀਂ ਮੀਟ ਮਸਾਲਾ ਵੀ ਪਾ ਸਕਦੇ ਹੋ ਤੇ ਥੋੜ੍ਹਾ ਜਿਹਾ ਸਵਾਦ ਅਨੁਸਾਰ ਨੂਣ ਇਹਦੇ ਵਿੱਚ ਐਡ ਕਰ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ 5-10 ਮਿੰਟ ਲਈ ਸਾਈਡ ਤੇ ਰੱਖ ਦੇਣਾ ਤਾਂ ਕਿ ਚੰਗੀ ਤਰ੍ਹਾਂ ਮਤਲਬ ਮੈਰੀਨੇਟ ਹੋ ਜਾਵੇ। ਤੁਸੀਂ ਅਦਰਕ ਲਸਣ ਦਾ ਟੇਸਟ ਪਸੰਦ ਕਰਦੇ ਹੋ ਤਾਂ ਉਹ ਵੀ ਐਡ ਕਰ ਸਕਦੇ ਹੋ, ਪਰ ਸੈਲਡ ਦੇ ਵਿੱਚ ਨਹੀਂ ਪੈਂਦਾ ਹੈਗਾ, ਇਸ ਲਈ ਆਪਾਂ ਨਹੀਂ ਪਾਵਾਂਗੇ। ਇਹਨੂੰ ਮਿਕਸ ਕਰ ਲਿਆ ਆਪਾਂ। ਉਸ ਤੋਂ ਬਾਅਦ ਆਪਾਂ ਕੋਈ ਵੀ ਪੈਨ ਜਾਂ ਕੜਾਈ ਲੈ ਲਵਾਂਗੇ। ਉਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਘੀ ਜਾਂ ਫਿਰ ਤੇਲ ਆਪਾਂ ਜਿਹੜਾ ਪਾ ਲਵਾਂਗੇ। ਉਸ ਤੋਂ ਬਾਅਦ ਥੋੜ੍ਹੀ ਦੇਰ ਲਈ ਇਹਨੂੰ ਰੋਸਟ ਕਰ ਲਵਾਂਗੇ ਪਨੀਰ ਨੂੰ। ਬਹੁਤ ਜ਼ਿਆਦਾ ਰੋਸਟ ਨਹੀਂ ਕਰਨਾ ਹੈਗਾ, ਬਸ ਬਿਲਕੁਲ ਲੋ ਫਲੇਮ ਤੇ ਥੋੜ੍ਹੀ ਦੇਰ ਲਈ ਆਪਾਂ ਪਕਾ ਲਵਾਂਗੇ। ਤੁਸੀਂ ਚਾਹੋ ਪਨੀਰ ਨੂੰ ਨਹੀਂ ਪਕਾਉਣਾ ਚਾਹੁੰਦੇ ਹੈਗੇ ਤਾਂ ਇੱਦਾਂ ਵੀ ਹੈ ਜਿਹੜਾ ਸਲਾਦ ਦੇ ਵਿੱਚ ਪਾ ਸਕਦੇ ਹੋ, ਪਰ ਇਸ ਤਰ੍ਹਾਂ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਦੂਜੀ ਸਾਈਡ ਤੇ ਆਪਾਂ ਪਿਆਜ਼ ਵੀ ਤਿਆਰ ਕਰ ਲਵਾਂਗੇ। ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਜਿਹੜੀ ਨਮਕ ਪਾਵਾਂਗੇ, ਥੋੜ੍ਹਾ ਜਿਹਾ ਚਾਟ ਮਸਾਲਾ ਪਾਵਾਂਗੇ, ਉਸ ਤੋਂ ਬਾਅਦ ਥੋੜ੍ਹੀ ਜਿਹੀ ਦੇਗੀ ਮਿਰਚ ਐਡ ਕਰ ਦੇਵਾਂਗੇ ਤੇ ਇਹਨੂੰ ਹੱਥਾਂ ਦੇ ਨਾਲ ਹੀ ਤੁਸੀਂ ਮਿਕਸ ਕਰਨਾ ਹੈ, ਫਿਰ ਹੀ ਇਹਦਾ ਟੇਸਟ ਵਧੀਆ ਆਊਗਾ। ਤੁਸੀਂ ਇਹਦੇ ਸਾਰੇ ਜਿਹੜੀਆਂ ਕਲੀਆਂ ਹੈ ਵੱਖ-ਵੱਖ ਕਰ ਲੈਣੀਆਂ ਨੇ ਇਸ ਤਰ੍ਹਾਂ ਮਿਕਸ ਕਰ ਕਰਕੇ। ਇਹਦੇ ਵਿੱਚ ਮਸਾਲਾ ਚੰਗੀ ਤਰ੍ਹਾਂ ਰਸ ਜਾਊਗਾ ਤੇ ਪਿਆਜ਼ ਦਾ ਥੋੜ੍ਹੇ ਨਰਮ ਹੋ ਜਾਣਗੇ। ਇਹਨੂੰ ਵੀ ਸਾਈਡ ਤੇ ਰੱਖ ਦੇਣਾ ਹੈ। ਤੁਸੀਂ ਇਹ ਕੰਮ ਪਹਿਲਾਂ ਹੀ ਕਰ ਲੈਣਾ ਸਲਾਦ ਬਣਾਉਣ ਤੋਂ 5-10 ਮਿੰਟ ਪਹਿਲਾਂ, ਤਾਂ ਕਿ ਪਿਆਜ਼ ਬਿਲਕੁਲ ਬਣ ਕੇ ਤਿਆਰ ਹੋ ਜਾਣ। ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਆਪਾਂ ਮਿਕਸ ਕਰਾਂਗੇ।
ਮਿਕਸ ਕਰਨ ਤੋਂ ਬਾਅਦ ਆਪਾਂ ਜਿਹੜਾ ਸਮਾਨ ਦੂਜਾ ਤਿਆਰ ਕੀਤਾ ਸੀਗਾ, ਉਹ ਵੀ ਇਹਦੇ ਵਿੱਚ ਐਡ ਕਰ ਦੇਵਾਂਗੇ। ਪਿਆਜ਼ ਐਡ ਕਰ ਦੇਵਾਂਗੇ, ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਮਸਾਲੇ ਆ ਜਿਹੜੇ ਸਾਰੇ ਆਪਣੇ ਲੱਗ ਜਾਣ ਜਿਹੜੇ ਸਾਰੇ ਸਲਾਦ ਨੂੰ ਆ। ਉਸ ਤੋਂ ਬਾਅਦ ਇਹਦੇ ਵਿੱਚ ਪਨੀਰ ਵੀ ਆਪਾਂ ਐਡ ਕਰ ਦੇਵਾਂਗੇ। ਤੁਸੀਂ ਬੱਚਿਆਂ ਨੂੰ ਵੀ ਬਣਾ ਕੇ ਖਵਾ ਸਕਦੇ ਹੋ, ਆਪ ਵੀ ਖਾ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ ਤੇ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ, ਬੱਚਿਆਂ ਲਈ ਵੀ ਫਾਇਦੇਮੰਦ ਆ। ਇਸ ਤਰ੍ਹਾਂ ਇਹਨੂੰ ਮਿਕਸ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਖੱਟਾ ਟੇਸਟ ਦੇਣ ਵਾਸਤੇ ਆਪਾਂ ਅੱਧੇ ਤੋਂ ਵੀ ਘੱਟ ਆ ਜਿਹੜਾ ਨਿੰਬੂ ਨਿਚੋੜਾਂਗੇ। ਤੁਸੀਂ ਜ਼ਿਆਦਾ ਖੱਟਾ ਪਸੰਦ ਕਰਦੇ ਹੋ ਤਾਂ ਨਿੰਬੂ ਜ਼ਿਆਦਾ ਵੀ ਨਿਚੋੜ ਸਕਦੇ ਹੋ। ਬਿਲਕੁਲ ਥੋੜ੍ਹਾ ਜਿਹਾ ਨਿਚੋੜਾਂਗੇ ਤਾਂ ਕਿ ਟੇਸਟ ਵਧੀਆ ਹੋ ਜਾਵੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਕਾਲੀ ਮਿਰਚ ਪਾਵਾਂਗੇ ਤੇ ਸਵਾਦ ਅਨੁਸਾਰ ਨੂਣ ਪਾਵਾਂਗੇ। ਤੁਸੀਂ ਕਾਲਾ ਨੂਣ ਵੀ ਐਡ ਕਰ ਸਕਦੇ ਹੋ ਤੇ ਸਿੰਪਲ ਨੂਣ ਵੀ ਹੈ ਜਿਹੜਾ ਐਡ ਕਰ ਸਕਦੇ ਹੋ। ਇਹਦੇ ਨਾਲ, ਕਾਲੀ ਮਿਰਚ ਤੇ ਨੂਣ ਦੇ ਨਾਲ ਸਵਾਦ ਆ ਜਿਹੜਾ ਹੋਰ ਜ਼ਿਆਦਾ ਵਧੀਆ ਹੋ ਜਾਂਦਾ ਹੈ। ਤੁਸੀਂ ਟੇਸਟ ਦੇ ਅਕੋਰਡਿੰਗ ਕਰ ਸਕਦੇ ਹੋ। ਪਹਿਲਾਂ ਵੀ ਆਪਾਂ ਜਿਹੜਾ ਪਨੀਰ ਤੇ ਪਿਆਜ਼ ਦੇ ਵਿੱਚ ਥੋੜ੍ਹਾ ਥੋੜ੍ਹਾ ਨੂਣ ਪਾਇਆ ਹੋਇਆ, ਇਸ ਲਈ ਉਸ ਹਿਸਾਬ ਨਾਲ ਤੁਸੀਂ ਦੇਖ ਕੇ ਐਡ ਕਰਨਾ ਹੈ ਤਾਂ ਕਿ ਜ਼ਿਆਦਾ ਨਾ ਹੋ ਜਾਵੇ। ਹੁਣ ਆਪਾਂ ਇਹਨੂੰ ਬਾਜ਼ਾਰ ਵਰਗਾ ਬਣਾਉਣ ਵਾਸਤੇ 2 ਚਮਚ ਦਹੀਂ ਪਾਵਾਂਗੇ। ਸਿੰਪਲ ਦਹੀਂ ਪਾਇਆ, ਤੁਸੀਂ ਜਿਹੜਾ ਯੋਗਰਟ ਵੀ ਪਾ ਸਕਦੇ ਹੋ ਜਿਹੜਾ ਬਾਜ਼ਾਰਾਂ ਦੇ ਵਿੱਚ ਪਾਇਆ ਜਾਂਦਾ ਹੈ ਆਮ ਕਰਕੇ। ਤੁਸੀਂ ਦਹੀਂ ਨੂੰ ਸਕਿਪ ਵੀ ਕਰ ਸਕਦੇ ਹੋ ਟੋਟਲੀ, ਇਸ ਤਰ੍ਹਾਂ ਵੀ ਖਾ ਸਕਦੇ ਹੋ, ਮਤਲਬ ਇਸ ਤਰ੍ਹਾਂ ਖਾਣਾ ਹੈ। ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਇਹਨੂੰ ਸਲਾਦ ਪੱਤੇ ਦੇ ਉੱਪਰ ਆਪਾਂ ਸਰਵ ਕਰ ਲਵਾਂਗੇ। ਤੁਸੀਂ ਇਹਨੂੰ ਬਰਗਰ ਦੇ ਵਿੱਚ ਵੀ ਯੂਜ਼ ਕਰ ਸਕਦੇ ਹੋ ਜਾਂ ਤੁਸੀਂ ਇਹਨੂੰ ਸੈਂਡਵਿਚ ਦੇ ਵਿੱਚ ਵੀ ਯੂਜ਼ ਕਰ ਸਕਦੇ ਹੋ। ਮੈਂ ਸਲਾਦ ਪੱਤੇ ਇਸ ਤਰ੍ਹਾਂ ਰੱਖ ਲਏ ਸੀ। ਤੁਸੀਂ ਸਲਾਦ ਪੱਤੇ ਦੇ ਉੱਪਰ ਪਾ ਕੇ ਇਹਨੂੰ ਰੈਪ ਦੀ ਤਰ੍ਹਾਂ ਵੀ ਖਾ ਸਕਦੇ ਹੋ, ਇੱਕ ਰੈਪ ਬਣਾ ਕੇ ਖਾ ਸਕਦੇ ਹੋ। ਇਸ ਤਰ੍ਹਾਂ ਵੀ ਬਹੁਤ ਜ਼ਿਆਦਾ ਟੇਸਟੀ ਲੱਗਦਾ। ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕਿ ਅਸੀਂ ਬਰਗਰ ਖਾ ਰਹੇ ਹੁੰਦੇ ਹਾਂ। ਰੈਪ ਬਣਾ ਕੇ ਦਿੰਦੇ ਨੇਗੇ ਜਿਵੇਂ ਕਿ ਬਾਜ਼ਾਰ ਦੇ ਵਿੱਚ ਆਪਾਂ ਨੂੰ। ਇਹਨੂੰ ਆਪਾਂ ਸਰਵ ਕਰ ਲਿਆ। ਚੰਗੀ ਤਰ੍ਹਾਂ ਸਾਰਾ ਸਮਾਨ ਪਹਿਲਾਂ ਆਪਾਂ ਧੋ ਸਮਾਰ ਲਿਆ ਸੀਗਾ, ਉਸ ਤੋਂ ਬਾਅਦ ਹੀ ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਸਰਵ ਕੀਤੀਆਂ। ਤੁਸੀਂ ਇਹਨੂੰ ਕਿਸੇ ਵੀ ਟਾਈਮ ਇੰਜੋਏ ਕਰ ਸਕਦੇ ਹੋ। ਇਹ ਆਪਣਾ ਸੈਲਡ ਬਣ ਕੇ ਤਿਆਰ ਹੋ ਗਿਆ ਤੇ ਇਹ ਆਪਣਾ ਰੈਪ ਬਣ ਕੇ ਤਿਆਰ ਹੋ ਗਿਆ। ਤੁਸੀਂ ਬੱਚਿਆਂ ਨੂੰ ਇਦਾਂ ਵੀ ਦੇ ਸਕਦੇ ਹੋ। ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਇਦਾਂ ਦੀਆਂ ਚੰਗੀਆਂ ਲੱਗਦੀਆਂ ਹੁੰਦੀਆਂ ਨੇ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਦੇ ਨਾਲ ਜੁੜੇ ਰਹੋ। Thank you ਜੀ।